ਹਾਂਜੀ ਬਾਈ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨਾਲ ਆਪਣੇ ਡਾਕਟਰ ਖੜੇ ਨੇ ਮਨਪ੍ਰੀਤ ਜੀ, ਤੇ ਅਸੀਂ ਰਾਮਾ, ਜ਼ਿਲ੍ਹਾ ਮੋਗਾ, ਤਖਤੂਪੁਰ ਡਾਕਟਰ ਵੱਜਦੇ ਇਹ। ਤੇ ਬਾਈ ਜੀ, ਆਪਣਾ ਕਿਹੜਾ ਪਿੰਡ ਆ ਜੀ?
ਬਾਈ ਜੀ, ਮੇਰਾ ਪਿਆਸਨਪੁਰ ਪਿੰਡ ਆ।
ਅੱਛਾ ਜੀ।
ਕੁਰਸ਼ੇਤਰ ਹਰਿਆਣੇ ਦੇ ਰਹਿਣ ਵਾਲੇ।
ਅੱਛਾ ਜੀ।
ਹਾਂਜੀ।
ਤੇ ਤੁਹਾਡਾ ਕਿੰਨਾ ਸਰੀਰ ਕੰਮ ਨਹੀਂ ਕਰਦਾ?
ਮੇਰਾ ਥੱਲੇ ਇੱਥੋਂ ਸਰੀਰ ਕੰਮ ਨਹੀਂ ਕਰਦਾ।
ਕੰਮ ਨਹੀਂ ਕਰਦਾ ਬਿਲਕੁਲ। ਤੁਹਾਡਾ ਐਕਸੀਡੈਂਟ ਹੋਇਆ ਸੀ ਨਾ?
ਹਾਂਜੀ, ਹਾਂਜੀ। ਹਾਂਜੀ, ਐਕਸੀਡੈਂਟ ਹੋਇਆ ਸੀ।
ਤੇ ਅਹ, ਸੋ ਤੁਸੀਂ ਇੱਥੇ ਆਉਂਦੇ ਹੋ ਕੁਰੂਕਸ਼ੇਤਰ ਚੱਲ ਕੇ ਦੋ ਸੌ ਕਿਲੋਮੀਟਰ ਚੱਲ ਕੇ, ਤੇ ਕਿੰਨਾ ਕੁ ਫਰਕ ਪਿਆ ਤੁਹਾਡਾ?
ਹਾਂਜੀ ਹਾਂਜੀ। ਇੱਥੇ ਆ ਕੇ ਮੈਨੂੰ ਮਹੀਨੇ 'ਚ ਪੱਚੀ ਪਰਸੈਂਟ ਫਰਕ ਲੱਗਾ ਸੋਚ।
ਇਹ ਬਾਈ ਇਹ ਨਾ ਸਮਝੋ ਵੀ ਆਪਾਂ ਕੋਈ ਵੀਡੀਓ
ਨਹੀਂ ਨਹੀਂ, ਮੈਂ ਵੀਡੀਓ ਕਰਕੇ ਝੂਠ ਨਹੀਂ ਬੋਲਦਾ, ਜੋ ਮੈਨੂੰ ਫਰਕ ਲੱਗਾ ਮੈਂ ਉਹੀ ਦੱਸ ਰਿਹਾ ਵਾਂ, ਝੂਠ ਨਹੀਂ ਬੋਲਣਾ।
ਉਹੀ ਦੱਸ ਰਿਹਾ।
ਬਹੁਤ ਧੰਨਵਾਦ, ਡਾਕਟਰ ਸਾਹਿਬ ਨੇ ਇੱਕ ਸੌ ਦਸ ਪਰਸੈਂਟ ਦੀ ਗਾਰੰਟੀ ਦਿੱਤੀ ਤੇ ਮੈਨੂੰ ਵੀ ਪੂਰੀ ਹਿੰਮਤ ਨਾਲ ਡਾਕਟਰ ਸਾਹਿਬ ਦੇ ਇਕੱਲਾ ਨਹੀਂ ਪੈਣੀ, ਆਪ ਵੀ ਹਿੰਮਤ ਕਰਨੀ ਪੈਣੀ, ਪਰ ਡਾਕਟਰ ਸਾਹਿਬ ਦਾ ਧੰਨਵਾਦ ਹੈ।
ਇੱਕ ਸੌ ਦਸ ਪਰਸੈਂਟ ਦੀ ਗਾਰੰਟੀ ਦਿੱਤੀ ਹੈ। ਤੁਹਾਨੂੰ ਸੌ ਪਰਸੈਂਟ ਯਕੀਨ ਹੈ ਮੈਂ ਸਹੀ ਹੋਵਾਂ?
ਹਾਂਜੀ, ਪੂਰਾ।
ਮੈਂ ਹੋਰਾਂ ਨਾਲ ਵੀ ਬਾਈਆਂ ਨਾਲ ਗੱਲ ਕਰੀ ਹੈ, ਜਿਹੜੇ ਤੁਹਾਡੇ ਵਾਲਾ ਕੰਮ ਸੀ ਉਹ ਸਹੀ ਹੋਏ ਨੇ।
ਮੈਨੂੰ ਮੈਨੂੰ ਪੂਰਾ ਵਿਸ਼ਵਾਸ ਹੈ।
ਅੱਛਾ, ਤੁਹਾਡਾ ਹੁਣ ਐ ਮੈਂ ਪੈਰ ਚੱਕ ਕੇ ਤਾਂ ਕਰ ਦੂ ਤਾਂ ਹੋ ਜੂ, ਸੋਤ ਚੱਕੀ ਦਾ ਨਹੀਂ?
ਚੱਕੈਂਦਾ ਨਹੀਂ, ਪਰ ਵਜਨ ਪੈਣਾ ਸ਼ੁਰੂ ਹੋ ਗਿਆ ਵਾ।
ਵਜਨ ਪੈਣਾ ਸ਼ੁਰੂ ਹੋ ਗਿਆ। ਜੇ ਤੁਹਾਨੂੰ ਅਸੀਂ ਖੜਾ ਕਰਕੇ ਛੱਡ ਦਾਂਗੇ, ਤੁਸੀਂ ਵਜਨ ਪਾ ਲਓਗੇ ਵੀ ਇਹ ਹੱਥ ਧਰ ਕੇ ਕਿਸੇ ਚੀਜ਼ ਹਾਂ ਖੜੇ ਹੋ ਜਾਓਗੇ।
ਹਾਂਜੀ ਹਾਂਜੀ ਹਾਂਜੀ, ਪਾ ਲਾਂਗੇ। ਹਾਂਜੀ ਹਾਂਜੀ, ਵੋਕਰ ਨਾਲ ਫੜ ਕੇ ਖੜੇ ਹੋ ਜਾਣੇ। ਹਾਂਜੀ, ਹੌਲੀ ਹੌਲੀ ਕੰਮ ਸ਼ੁਰੂ ਹੋ ਗਿਆ ਆ, ਪੈਣਾ ਸ਼ੁਰੂ ਹੋ ਗਿਆ ਬਈ।
ਪੱਚੀ ਪਰਸੈਂਟ ਫਰਕ ਪੈ ਗਿਆ। ਠੀਕ ਹੈ ਜੀ,
ਹਾਂਜੀ, ਪਰ ਪਰਮਾਤਮਾ ਤੇ ਡਾਕਟਰ ਸਾਹਿਬ ਦਾ ਧੰਨਵਾਦ ਬਹੁਤ ਬਹੁਤ, ਜਿਨ੍ਹਾਂ ਨੇ ਇੱਥੇ ਤੱਕ ਗਰੰਟੀ ਵੀ ਲਈ, ਪੂਰਾ ਜ਼ੋਰ ਸ਼ੋਰ ਨਾਲ ਆਪ ਨੂੰ ਕਾਮਯਾਬ ਕਰਨਗੇ।
ਠੀਕ ਹੈ ਜੀ।
ਆਪਾਂ ਤਾਂ ਸਾਰਿਆਂ ਅੱਗੇ ਕਹਿੰਦੇ ਕਿ ਇੱਥੇ ਆਓ ਤੇ ਆਪਣੇ ਸਾਰੇ ਇਲਾਜ ਕਰਾਓ ਤੇ ਸਾਰੇ ਆਪਣੇ ਪੈਰਾਂ ਤੇ।
ਬਾਈ ਜੀ, ਵੀਡੀਓ ਜਰੂਰ ਸ਼ੇਅਰ ਕਰਿਓ, ਕਿਉਂਕਿ ਜਦੋਂ ਬੰਦੇ ਦਾ ਤਾਂ ਸਰੀਰ ਖੜ ਜਾਂਦਾ ਨਾ, ਬੰਦੇ ਨੂੰ ਵੀ ਲੱਗਦਾ ਹੁੰਦਾ ਵੀ ਮਰ ਜਾਂ ਯਾਰ ਮੈਂ, ਵੀ ਮੈਂ ਬੈੱਡ ਤੇ ਪੈਣਾ ਬਾਈ ਬਹੁਤ ਔਖਾ ਗਾ। ਤੇ ਆ ਬਾਈ ਕਹਿੰਦਾ ਵੀ ਮੇਰਾ ਪੱਚੀ ਪਰਸੈਂਟ ਠੀਕ ਹੋ ਗਿਆ, ਤੇ ਤੁਹਾਨੂੰ ਹੋਰ ਬਾਈਆਂ ਨਾਲ ਵੀ ਮਿਲਾਉਣਾ।